ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਵਿਰਸਾ ਪੰਜਾਬ ਦਾ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਤੇ ਧੰਦੇ ਸਿਰਲੇਖ ਅਧੀਨ ਸੰਦੂਖ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕੈਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਤੇ ਧੰਦੇ ਸਿਰਲੇਖ ਅਧੀਨ ਸੰਦੂਕ ਬਾਰੇ ਗੱਲ ਕਰਾਂਗੇ।
ਲੱਕੜ ਦੀ ਬਣੀ ਹੋਈ ਚੌ ਨੁੱਕਰੀ ਪੇਟੀ ਨੂੰ, ਜਿਸ ਵਿੱਚ ਲੜਕੀਆਂ ਆਮ ਤੌਰ 'ਤੇ ਆਪਣੇ ਵਿਆਹ ਦਾ ਦਾਜ ਪਾ ਕੇ ਫਿਰ ਉਸ ਨੂੰ ਬੰਦ ਕਰਕੇ ਜਿੰਦਾ ਲਾ ਕੇ ਆਪਣੇ ਸਹੁਰੇ ਘਰ ਲੈ ਜਾਂਦੀਆਂ ਸਨ, ਸੰਦੂਖ ਕਹਿੰਦੇ ਸਨ।
ਲੱਕੜ ਦੀ ਬਣੀ ਹੋਈ ਚੌ ਨੁੱਕਰੀ ਪੇਟੀ ਨੂੰ, ਜਿਸ ਵਿੱਚ ਲੜਕੀਆਂ ਆਮ ਤੌਰ 'ਤੇ ਆਪਣੇ ਵਿਆਹ ਦਾ ਦਾਜ ਪਾ ਕੇ ਫਿਰ ਉਸਨੂੰ ਬੰਦ ਕਰਕੇ ਜਿੰਦਾ ਲਾ ਕੇ ਆਪਣੇ ਸਹੁਰੇ ਘਰ ਲੈ ਜਾਂਦੀਆਂ ਸਨ, ਸੰਦੂਕ ਕਹਿੰਦੇ ਸਨ।
ਕਈ ਪਰਿਵਾਰ ਆਪਣੇ ਘਰਾਂ ਦੀਆਂ ਰਜਾਈਆਂ, ਗਦੈਲੇ, ਦਰੀਆਂ, ਖੇਸ ਅਤੇ ਹੋਰ ਕੱਪੜੇ ਰੱਖਣ ਲਈ ਵੀ ਸੰਦੂਖ ਘਰ ਰੱਖਦੇ ਹੁੰਦੇ ਸਨ।
ਕਈ ਪਰਿਵਾਰ ਆਪਣੇ ਘਰਾਂ ਦੀਆਂ ਰਜਾਈਆਂ, ਗਦੈਲੇ, ਦਰੀਆਂ, ਖੇਸ ਅਤੇ ਹੋਰ ਕੱਪੜੇ ਰੱਖਣ ਲਈ ਵੀ ਸੰਦੂਕ ਘਰ ਰੱਖਦੇ ਹੁੰਦੇ ਸਨ।
ਸੰਦੂਖ ਕਈ ਡਿਜ਼ਾਈਨਾਂ ਵਿੱਚ ਅਤੇ ਛੋਟੇ ਵੱਡੇ ਸਾਈਜ਼ਾਂ ਵਿੱਚ ਬਣਦੇ ਹੁੰਦੇ ਸਨ।
ਸੰਦੂਖ ਕਈ ਡਿਜ਼ਾਈਨਾਂ ਵਿੱਚ ਅਤੇ ਛੋਟੇ ਵੱਡੇ ਸਾਈਜ਼ਾਂ ਵਿੱਚ ਬਣਦੇ ਹੁੰਦੇ ਸਨ।
ਕਈ ਸੰਦੂਖ ਸੱਜੇ ਵਾਲੇ ਹੁੰਦੇ ਸਨ, ਕਈ ਸੰਦੂਖ ਰੋਡੇ ਹੁੰਦੇ ਸਨ।
ਕਈ ਸੰਦੂਖ ਸੱਜੇ ਵਾਲੇ ਹੁੰਦੇ ਸਨ, ਕਈ ਸੰਦੂਖ ਰੋਡੇ ਹੁੰਦੇ ਸਨ।
ਸੰਦੂਖ ਆਮ ਤੌਰ 'ਤੇ ਟਾਹਲੀ ਤੇ ਨਿੰਮ ਦੀ ਲੱਕੜ ਦੇ ਬਣਾਏ ਜਾਂਦੇ ਸਨ।
ਸੰਦੂਖ ਆਮ ਤੌਰ 'ਤੇ ਟਾਹਲੀ ਤੇ ਨਿੰਮ ਦੀ ਲੱਕੜ ਦੇ ਬਣਾਏ ਜਾਂਦੇ ਸਨ।
ਸੰਦੂਕ ਦੀ ਉਚਾਈ ਪਾਵਿਆਂ ਸਮੇਤ ਛੇ ਕੁ ਫੁੱਟ ਤੱਕ ਹੁੰਦੀ ਸੀ।
ਸੰਦੂਕ ਦੀ ਉਚਾਈ ਪਾਵਿਆਂ ਸਮੇਤ ਛੇ ਕੁ ਫੁੱਟ ਤੱਕ ਹੁੰਦੀ ਸੀ।
ਲੰਬਾਈ ਪੰਜ ਜਾਂ ਛੇ ਕੁ ਫੁੱਟ ਤੇ ਚੌੜਾਈ ਤਿੰਨ ਜਾਂ ਚਾਰ ਕੁ ਫੁੱਟ ਦੀ ਹੁੰਦੀ ਸੀ।
ਲੰਬਾਈ ਪੰਜ ਜਾਂ ਛੇ ਫੁੱਟ ਤੇ ਚੌੜਾਈ ਤਿੰਨ ਜਾਂ ਚਾਰ ਕੁ ਫੁੱਟ ਦੀ ਹੁੰਦੀ ਸੀ।
ਕਈ ਸੰਦੂਖਾਂ ਦੇ ਅਗਲੇ ਹਿੱਸੇ ਉੱਪਰ ਸੱਜਾ ਲੱਗਿਆ ਹੁੰਦਾ ਸੀ।
ਕਈ ਸੰਦੂਕਾਂ ਦੇ ਅਗਲੇ ਹਿੱਸੇ ਉੱਪਰ ਸੱਜਾ ਲੱਗਿਆ ਹੁੰਦਾ ਸੀ।
ਸੰਦੂਕ ਦੇ ਸਾਹਮਣੇ ਵਾਲੇ ਹਿੱਸੇ ਵਿੱਚ ਸੱਤ ਜਾਂ ਅੱਠ ਕੁ ਇੰਚ ਦੇ ਪਤਾਮਾਂ ਵਾਲੇ ਡੱਬੇ ਬਣੇ ਹੁੰਦੇ ਸਨ।
ਸੰਦੂਕ ਦੇ ਸਾਹਮਣੇ ਵਾਲੇ ਹਿੱਸੇ ਵਿੱਚ ਸੱਤ ਜਾਂ ਅੱਠ ਕੁ ਇੰਚ ਦੇ ਪਤਾਮਾਂ ਵਾਲੇ ਡੱਬੇ ਬਣੇ ਹੁੰਦੇ ਸਨ।
ਇਹਨਾਂ ਡੱਬਿਆਂ ਨੂੰ ਮਜ਼ਬੂਤੀ ਦੇਣ ਲਈ ਇਹਨਾਂ ਉੱਪਰ ਪੱਤੀਆਂ ਵੀ ਲੱਗੀਆਂ ਹੁੰਦੀਆਂ ਸਨ।
ਇਹਨਾਂ ਡੱਬਿਆਂ ਨੂੰ ਮਜ਼ਬੂਤੀ ਦੇਣ ਲਈ ਇਹਨਾਂ ਉੱਪਰ ਪੱਤੀਆਂ ਵੀ ਲੱਗੀਆਂ ਹੁੰਦੀਆਂ ਸਨ।
ਕਈ ਸੰਦੂਖਾਂ ਉੱਪਰ ਜਿੱਥੇ ਪੱਤੀਆਂ ਦਾ ਕਰਾਸ ਬਣਦਾ ਸੀ, ਉੱਥੇ ਪਿੱਤਲ ਦੇ ਕੋਕੇ ਵੀ ਲਾਏ ਹੁੰਦੇ ਸਨ।
ਕਈ ਸੰਦੂਖਾਂ ਉੱਪਰ ਜਿੱਥੇ ਪੱਤੀਆਂ ਦਾ ਕਰਾਸ ਬਣਦਾ ਸੀ, ਉੱਥੇ ਪਿੱਤਲ ਦੇ ਕੋਕੇ ਵੀ ਲਾਏ ਹੁੰਦੇ ਸਨ।
ਕਈ ਸੰਦੂਖ ਦੇ ਦੋ ਛੱਤੇ ਕਈ ਸੰਦੂਖ ਦੋ ਛੱਤੇ ਵੀ ਹੁੰਦੇ ਸਨ।
ਕਈ ਸੰਦੂਕ ਦੇ ਦੋ ਛੱਤੇ ਕਈ ਸੰਦੂਕ ਦੋ ਛੱਤੇ ਵੀ ਹੁੰਦੇ ਸਨ।
ਦੋ ਛੱਤੇ ਬਣਾਉਣ ਲਈ ਸੰਦੂਕ ਦੇ ਅੰਦਰ ਫੱਟੇ ਰੱਖਣ ਲਈ ਜਗ੍ਹਾ ਬਣਾਈ ਹੁੰਦੀ ਸੀ।
ਦੋ ਛੱਤੇ ਬਣਾਉਣ ਲਈ ਸੰਦੂਕ ਦੇ ਅੰਦਰ ਫੱਟੇ ਰੱਖਣ ਲਈ ਜਗ੍ਹਾ ਬਣਾਈ ਹੁੰਦੀ ਸੀ।
ਪਹਿਲਾਂ ਸੰਦੂਕ ਦੇ ਹੇਠਲੇ ਹਿੱਸੇ ਵਿੱਚ ਭਾਰੇ ਵਸਤਰ ਜਿਵੇਂ ਰਜਾਈਆਂ, ਗਦੈਲੇ, ਦਰੀਆਂ ਆਦਿ ਰੱਖੀਆਂ ਜਾਂਦੀਆਂ ਸਨ।
ਪਹਿਲਾਂ ਸੰਦੂਕ ਦੇ ਹੇਠਲੇ ਹਿੱਸੇ ਵਿੱਚ ਭਾਰੇ ਵਸਤਰ ਜਿਵੇਂ ਰਜਾਈਆਂ, ਗਦੈਲੇ, ਦਰੀਆਂ ਆਦਿ ਰੱਖੀਆਂ ਜਾਂਦੀਆਂ ਸਨ।
ਫੇਰ ਫੱਟੇ ਰੱਖ ਦਿੱਤੇ ਜਾਂਦੇ ਸਨ।
ਫੇਰ ਫੱਟੇ ਰੱਖ ਦਿੱਤੇ ਜਾਂਦੇ ਸਨ।
ਇਹਨਾਂ ਫੱਟਿਆਂ ਉੱਪਰ ਫੇਰ ਆਮ ਵਰਤੋਂ ਵਾਲੇ ਕੱਪੜੇ ਅਤੇ ਹੋਰ ਸਮਾਨ ਰੱਖਿਆ ਜਾਂਦਾ ਸੀ।
ਇਹਨਾਂ ਫੱਟਿਆਂ ਉੱਪਰ ਫੇਰ ਆਮ ਵਰਤੋਂ ਵਾਲੇ ਕੱਪੜੇ ਅਤੇ ਹੋਰ ਸਮਾਨ ਰੱਖਿਆ ਜਾਂਦਾ ਸੀ।
ਸੰਦੂਕ ਦੇ ਅੰਦਰ ਸਾਹਮਣੇ ਕਰਕੇ ਇੱਕ ਟਾਂਡ ਵੀ ਬਣਾਈ ਹੁੰਦੀ ਸੀ, ਜਿੱਥੇ ਨਿੱਤ ਵਰਤੋਂ ਦਾ ਨਿੱਕਾ ਮੋਟਾ ਸਮਾਨ ਰੱਖਿਆ ਹੁੰਦਾ ਸੀ।
ਸੰਦੂਕ ਦੇ ਅੰਦਰ ਸਾਹਮਣੇ ਕਰਕੇ ਇੱਕ ਟਾਂਡ ਵੀ ਬਣਾਈ ਹੁੰਦੀ ਸੀ, ਜਿੱਥੇ ਨਿੱਤ ਵਰਤੋਂ ਦਾ ਨਿੱਕਾ ਮੋਟਾ ਸਮਾਨ ਰੱਖਿਆ ਹੁੰਦਾ ਸੀ।
ਕਈ ਸੰਦੂਖਾਂ ਦੇ ਹੇਠਲੇ ਹਿੱਸੇ ਵਿੱਚ ਗਹਿਣੇ ਰੱਖਣ ਲਈ ਇੱਕ ਚੋਰਖਾਨਾ ਵੀ ਬਣਾਇਆ ਹੁੰਦਾ ਸੀ।
ਕਈ ਸੰਦੂਕਾਂ ਦੇ ਹੇਠਲੇ ਹਿੱਸੇ ਵਿੱਚ ਗਹਿਣੇ ਰੱਖਣ ਲਈ ਇੱਕ ਚੋਰਖਾਨਾ ਵੀ ਬਣਾਇਆ ਹੁੰਦਾ ਸੀ।
ਸੰਦੂਖ ਅੰਦਰ ਸਮਾਨ ਰੱਖਣ ਲਈ ਇੱਕ ਛੋਟੀ ਜਿਹੀ ਦਰਵਾਜ਼ੀ ਬਣਾਈ ਹੁੰਦੀ ਸੀ।
ਸੰਦੂਕ ਅੰਦਰ ਸਮਾਨ ਰੱਖਣ ਲਈ ਇੱਕ ਛੋਟੀ ਜਿਹੀ ਦਰਵਾਜ਼ੀ ਬਣਾਈ ਹੁੰਦੀ ਸੀ।
ਸੰਦੂਕ ਨੂੰ ਕਈ ਰੰਗਾਂ ਦਾ ਰੰਗ ਕੀਤਾ ਹੁੰਦਾ ਸੀ।
ਸੰਦੂਕ ਨੂੰ ਕਈ ਰੰਗਾਂ ਦਾ ਰੰਗ ਕੀਤਾ ਹੁੰਦਾ ਸੀ।
ਕਈ ਸੰਦੂਕ ਦੇ ਛੱਜਿਆਂ ਵਿੱਚ ਰੰਗ ਬਰੰਗੇ ਸ਼ੀਸ਼ੇ ਲੱਗੇ ਹੁੰਦੇ ਸਨ।
ਕਈ ਸੰਦੂਕ ਦੇ ਛੱਜਿਆਂ ਵਿੱਚ ਰੰਗ ਬਰੰਗੇ ਸ਼ੀਸ਼ੇ ਲੱਗੇ ਹੁੰਦੇ ਸਨ।
ਅੱਜ ਦੀ ਪੀੜ੍ਹੀ ਨੇ ਆਪਣੀਆਂ ਦਾਦੀਆਂ, ਨਾਨੀਆਂ ਦੇ ਵਿਆਹ ਵਿੱਚ ਮਿਲੇ ਇਹ ਸੰਦੂਖ ਘਰਾਂ ਦੇ ਕਿਸੇ ਖੂੰਜੇ ਵਿੱਚ ਪਏ ਜ਼ਰੂਰ ਵੇਖੇ ਹੋਣਗੇ।
ਅੱਜ ਦੀ ਪੀੜ੍ਹੀ ਨੇ ਆਪਣੀਆਂ ਦਾਦੀਆਂ, ਨਾਨੀਆਂ ਦੇ ਵਿਆਹ ਵਿੱਚ ਮਿਲੇ ਇਹ ਸੰਦੂਕ ਘਰਾਂ ਦੇ ਕਿਸੇ ਖੂੰਜੇ ਵਿੱਚ ਪਏ ਜ਼ਰੂਰ ਵੇਖੇ ਹੋਣਗੇ।
ਕਿਸੇ ਸਮੇਂ ਸੰਦੂਕ ਨਿੱਤ ਵਰਤੋਂ ਦਾ ਇੱਕ ਅਹਿਮ ਵਸਤ ਹੁੰਦਾ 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 ਸੀ।
ਕਿਸੇ ਸਮੇਂ ਸੰਦੂਕ ਨਿੱਤ ਵਰਤੋਂ ਦਾ ਇੱਕ ਅਹਿਮ ਵਸਤ ਹੁੰਦਾ ਸੀ।
ਹੁਣ ਸੰਦੂਖ ਅਲੋਪ ਹੋ ਗਿਆ ਹੈ।
ਹੁਣ ਸੰਦੂਕ ਅਲੋਪ ਹੋ ਗਿਆ ਹੈ।
ਅਜਾਇਬ ਘਰਾਂ ਵਿੱਚ ਹੀ ਵੇਖਣ ਨੂੰ ਮਿਲਦਾ ਹੈ।
ਅਜਾਇਬ ਘਰਾਂ ਵਿੱਚ ਹੀ ਵੇਖਣ ਨੂੰ ਮਿਲਦਾ ਹੈ।
ਸੋ ਧੰਨਵਾਦ।